ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੀ ਪਿਓਰ ਵੈਲਵਟ ਦੀ ਜਿਹੜੀ ਕਲੈਕਸ਼ਨ ਰੈਡੀ ਹੋ ਕੇ ਜਾ ਰਹੀ ਹੈ, ਸੋ ਮੈਂ ਤੁਹਾਨੂੰ ਕੁਛ ਕੁ ਉਹਨਾਂ ਦੇ ਵਿੱਚੋਂ ਜਿਹੜੇ ਆਰਟੀਕਲ ਰੈਡੀ ਨੇ ਮੈਂ ਦਿਖਾਉਣੀ ਆ। ਸੋ ਇਹ ਸਾਰੇ ਦਾ ਸਾਰਾ ਜਿਹੜਾ ਫੈਬਰਿਕ ਰਹੂਗਾ ਪਿਓਰ ਵੈਲਵਟ ਹੋਊਗਾ। ਸੋ ਕੰਪਲੀਟ ਹੈਂਡਵਰਕ ਤੇ ਜਿਹੜੇ ਸੂਟ ਰੈਡੀ ਹੋਏ ਨੇ। ਸੋ ਪਹਿਲਾ ਹੀ ਬਹੁਤ ਹੀ ਪਿਆਰਾ ਸੂਟ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਜਿਹੜੀ ਕੰਮ ਦੀ ਫਿਨਿਸ਼ਿੰਗ ਹੋਈ ਹੈ, ਬਹੁਤ ਹੀ ਸੋਹਣਾ ਜਿਹੜਾ ਬਣ ਕੇ ਇਹ ਰੈਡੀ ਹੋਇਆ। ਸੋ ਸਲੀਵਸ ਤੇ ਡਿਜ਼ਾਈਨ ਆਊਗਾ ਪ੍ਰੋਪਰ ਤੇ ਇਹਦੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੋਇਆ। ਇਹਦੇ ਨਾਲ ਆਪਾਂ ਨੇ ਜਿਹੜੀ ਬਾਟਮ ਕੀਤੀ ਹੈ ਡਾਟਸ ਵਾਲੀ, straight salwar plus pure organza ਦਾ ਦੁਪੱਟਾ, ਜਿਹਦੇ ਵਿੱਚ ਕੀ ਹੈਂਡ ਵਰਕ ਹੋਇਆ, ਪਲੱਸ ਲੇਸ ਨਾਲ ਆਪਾਂ ਨੇ ਉਹਦੀ ਫਿਨਿਸ਼ਿੰਗ ਕੀਤੀ ਹੈ। ਆਪਣਾ ਸੈਕਿੰਡ ਆਰਟੀਕਲ ਬਹੁਤ ਹੀ ਪਿਆਰਾ ਸ਼ੇਡ ਹੈਵੀ ਦੇ ਵਿੱਚ ਰੈਡੀ ਹੋਇਆ ਕੰਪਲੀਟ ਸੂਟ ਇਹ। ਸੋ ਬਹੁਤ ਹੀ ਸੋਹਣੀ ਜਿਹੜੀ ਇਹਦੀ ਨੈਕ ਲਾਈਨ ਬਣੀ ਹੈ। ਇਹਦੀਆਂ ਸਲੀਵਸ ਵੀ ਜਿਹੜੀਆਂ ਨੇ ਹੈਵੀ ਦੇ ਵਿੱਚ ਰੈਡੀ ਹੋਈਆਂ ਨੇ। ਪਲੱਸ ਇਹਦੇ ਨਾਲ ਬਹੁਤ ਸੋਹਣਾ ਜਿਹੜਾ ਆਪਾਂ ਨੇ ਜਿਹੜੀ ਬਾਟਮ ਰੈਡੀ ਕੀਤੀ ਹੈ ਤੇ ਇਹਦੇ ਨਾਲ ਜਿਹੜਾ ਦੁਪੱਟਾ ਆਊਗਾ ਔਰਗੈਂਜ਼ਾ ਦਾ, ਜਿਹਦੇ ਤੇ ਉੱਤੇ ਆਲਰੇਡੀ ਹੈਂਡ ਵਰਕ ਹੋਇਆ ਬਹੁਤ ਸੋਹਣਾ ਤੇ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਕੀਤੀ ਹੈ। ਹਾਂਜੀ, ਆਪਣਾ ਤੀਸਰਾ ਆਰਟੀਕਲ ਰਾਣੀ ਸ਼ੇਡ ਦੇ ਉੱਪਰ ਬਹੁਤ ਹੀ ਸੋਹਣਾ ਇਹਦਾ ਨੈਕ ਬਣਿਆ ਤੇ ਬਹੁਤ ਹੀ ਪਿਆਰੀਆਂ ਇਹਦੀਆਂ ਜਿਹੜੀਆਂ ਸਲੀਵਸ ਬਣੀਆਂ ਨੇ, ਪਲੱਸ ਸਾਰੇ 'ਚ ਬੂਟੀ ਆਊਗੀ ਤੇ ਇਹਦੇ ਜਿਹੜੇ ਚਾਕ ਨੇ ਵੀ ਬੜੇ ਪਿਆਰੇ ਬਣੇ ਨੇ। ਸੋ ਤੁਸੀਂ ਦੇਖ ਸਕਦੇ ਹੋ ਇਹਦੇ ਬੈਕ ਤੇ ਵੀ ਸਾਰੇ ਤੇ ਬੂਟੀ ਹੈਗੀ। ਇਹਦੇ ਜਿਹੜਾ ਇਹ ਵਾਲਾ ਆਰਟੀਕਲ ਆ, ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਰੱਖੀ ਆ, ਬਾਟਮ ਤੇ ਵੀ ਸੇਮ ਬੂਟੀਆਂ ਆਉਣਗੀਆਂ। ਸੋ ਵੈਲਵਟ ਦੀ ਬਾਟਮ ਹੈ ਤੇ ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ।
ਹਾਂਜੀ, ਆਪਣਾ ਤੀਸਰਾ ਜਿਹੜਾ ਲਾਸਟ ਆਰਟੀਕਲ ਆ ਪਿਓਰ ਵੈਲਵਟ ਦੇ ਵਿੱਚ, ਬਹੁਤ ਹੀ ਪਿਆਰੀ ਜਿਹੜੀ ਰਾਣੀ ਸ਼ੇਡ ਦੀ ਸ਼ਰਟ ਹੈ, ਸਾਰੇ ਦੇ ਵਿੱਚ ਬੂਟੀ ਆਏਗੀ, ਪਲੱਸ ਇਹਦਾ ਘੇਰਾ ਬਹੁਤ ਪਿਆਰਾ ਬਣਿਆ, ਸਾਰਾ ਜਿਹੜਾ ਦਬਕੇ ਦਾ ਕੰਮ ਹੋਇਆ। ਸਲੀਵਸ ਤੇ ਵੀ ਬੜੀ ਸੋਹਣੀ ਜਿਹੀ ਜਿਹੜੀ ਆਪਾਂ ਨੇ ਦਿੱਤੀ ਹੈ ਫਿਨਿਸ਼ਿੰਗ, ਪਲੱਸ ਇਹਦੇ ਬੈਕ ਤੇ ਬਹੁਤ ਹੀ ਸੋਹਣਾ ਜਿਹੜਾ ਬੂਟਾ ਆਏਗਾ। ਠੀਕ ਹੈ ਜੀ, ਇਹਦੇ ਨਾਲ ਆਪਾਂ ਨੇ ਕੰਟਰਾਸਟ ਦੇ ਵਿੱਚ ਬਾਟਮ ਰੈਡੀ ਕੀਤੀ ਹੈ। ਸੋ ਜੇਕਰ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣੇ ਚਾਹੁੰਦੇ ਹੋ ਤਾਂ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਮੇਰਾ ਫੋਨ ਨੰਬਰ 9855822345। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਆਰਟੀਕਲ ਜ਼ਰੂਰ ਪਸੰਦ ਆਏ ਹੋਣਗੇ। ਸਤਿ ਸ਼੍ਰੀ ਅਕਾਲ।